ਤਾਂ ਭਵਕੀਰਤ ਦੇ ਪਰਿਵਾਰਕ ਮੈਂਬਰ ਸਾਹਮਣੇ ਆਇਆ, ਉਸ ਦਾ ਦਾਦਾ, ਉਸ ਦਾ ਜਿਹੜਾ ਪਿਤਾ ਆ, ਉਹ ਕੈਮਰੇ ਸਾਹਮਣੇ ਆਇਆ, ਉਸਨੇ ਸਾਰੀ ਗੱਲ ਦੱਸੀ ਹੈ। ਪਰਿਵਾਰਕ ਮੈਂਬਰਾਂ ਨੇ ਭਵਕੀਰਤ ਸਿੰਘ, ਜੋ ਕਿ 6 ਸਾਲ ਦਾ ਬੱਚਾ, ਪਿੰਡ ਦੇ ਹੀ ਇੱਕ ਵਿਅਕਤੀ ਦੇ ਵੱਲੋਂ ਉਸ ਨੂੰ ਕਿਡਨੈਪ ਕਰ ਲਿਆ ਸੀ। ਹਾਲਾਂਕਿ ਐਨਕਾਊਂਟਰ ਵਿੱਚ ਉਸ ਦੀ ਮੌਤ ਹੋ ਗਈ ਹੈ, ਉਸ ਦੀ ਜਿਹੜੀ ਹੈ ਉਸ ਨੂੰ ਢੇਰ ਕਰ ਦਿੱਤਾ ਗਿਆ ਪੁਲਿਸ ਦੇ ਵੱਲੋਂ। ਤਾਂ ਹੁਣ ਉਸ ਦਾ ਪਰਿਵਾਰਕ ਮੈਂਬਰ ਸਾਹਮਣੇ ਆਏ ਨੇ, ਤੁਹਾਨੂੰ ਕੱਲੀ ਕੱਲੀ ਬਾਈਟ ਜਿਹੜੀ ਹੈ ਸੁਣਾਉਂਦੇ ਚੱਲਾਂਗੇ। ਪਰਿਵਾਰਕ ਮੈਂਬਰਾਂ ਦੇ ਮੁਤਾਬਕ 6-7 ਕਿਲੋਮੀਟਰ ਤੱਕ ਉਹਨਾਂ ਨੇ ਪਿੱਛਾ ਵੀ ਕੀਤਾ ਸੀਗਾ ਤੇ ਕਰੋੜਾਂ ਰੁਪਏ ਦੀ ਫਿਰੌਤੀ ਤੱਕ ਮੰਗੀ ਜਾ ਰਹੀ ਸੀਗੀ। ਭਵਕੀਰਤ ਦੇ ਪਿਤਾ ਨੇ ਪੁਲਿਸ ਦਾ ਧੰਨਵਾਦ ਵੀ ਕੀਤਾ। ਤਾਂ ਸਭ ਤੋਂ ਪਹਿਲਾਂ pro Punjab TV ਉੱਤੇ ਉਹਨਾਂ ਦੇ ਪਰਿਵਾਰਕ ਮੈਂਬਰਾਂ ਦੀ ਗੱਲਬਾਤ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਦੱਸ ਦੇਣਾ ਚਾਹੁੰਦੇ ਹਾਂ ਕਿ ਭਵਕੀਰਤ ਸਿੰਘ, ਜਿਸ ਨੂੰ ਕਿਡਨੈਪ ਕਰ ਲਿਆ ਗਿਆ ਸੀਗਾ, ਤਾਂ ਹੁਣ ਉਸ ਦੇ ਪਰਿਵਾਰਕ ਮੈਂਬਰਾਂ ਦੇ ਜਿਹੜੇ ਬਿਆਨ ਆ ਉਹ ਨਿਕਲ ਕੇ ਸਾਹਮਣੇ ਆਏ। ਕਰੋੜਾਂ ਰੁਪਏ ਦੀ ਫਿਰੌਤੀ ਮੰਗੀ ਜਾ ਰਹੀ ਸੀ। ਪਿੰਡ ਦਾ ਹੀ ਮੁਲਜ਼ਮ ਸੀਗਾ ਜਸਪ੍ਰੀਤ ਸਿੰਘ, ਜਿਸ ਦੇ ਵੱਲੋਂ ਕਿਡਨੈਪ ਕੀਤਾ ਗਿਆ ਸੀ। 1 ਕਰੋੜ ਦੇ ਨਜ਼ਦੀਕ ਜਿਹੜੀ ਹੈ ਫਿਰੌਤੀ ਮੰਗੀ ਗਈ ਸੀ। ਤਾਂ ਹੁਣ ਪੁਲਿਸ ਨੇ ਜਿਹੜਾ ਆ ਕਾਬਿਲੇ ਤਾਰੀਫ ਕੰਮ ਕਰਦੇ ਹੋਏ ਉਸ ਦਾ ਐਨਕਾਊਂਟਰ ਕਰ ਦਿੱਤਾ। ਮੁੱਖ ਮੁਲਜ਼ਮ ਜਸਪ੍ਰੀਤ ਸਿੰਘ, ਉਸ ਦਾ ਜਿਹੜਾ ਹੈ ਐਨਕਾਊਂਟਰ ਕੀਤਾ ਗਿਆ, ਉਸ ਨੂੰ ਢੇਰ ਕਰ ਦਿੱਤਾ ਤੇ ਦੂਸਰੇ ਪਾਸੇ ਦੋ ਮੁਲਜ਼ਮ ਜਿਹੜੇ ਆ ਉਹਨਾਂ ਨੂੰ ਕਾਬੂ ਵੀ ਕਰ ਲਿਆ ਗਿਆ। ਤਾਂ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਿਹਾ। ਤਾਂ ਇੱਕ ਵਾਰ ਪਰਿਵਾਰ ਦੀ ਤੁਹਾਨੂੰ ਪੂਰੀ ਗੱਲਬਾਤ ਸੁਣਾਉਂਦੇ ਚੱਲਦੇ ਹਾਂ ਕਿ ਬੱਚਾ ਮਿਲਣ ਦੇ ਬਾਅਦ ਪਰਿਵਾਰਕ ਮੈਂਬਰ ਕੀ ਕਹਿ ਰਹੇ ਨੇ ਤੇ ਨਾਲ ਹੀ ਜਿਹੜਾ ਆ ਜਿਸ ਤਰੀਕੇ ਦੇ ਨਾਲ ਦੱਸ ਦੇਣਾ ਚਾਹੁੰਦੇ ਹਾਂ ਕਿ ਪੁਲਿਸ ਨੇ ਜੋ ਕਾਬਿਲੇ ਤਾਰੀਫ ਕੰਮ ਕੀਤਾ, ਤਾਂ ਉਸ ਦੇ ਲਈ ਜਿਹੜਾ ਪਰਿਵਾਰਕ ਮੈਂਬਰ ਕੀ ਕਹਿ ਰਹੇ ਨੇ।
ਨਾਲੇ ਇਹਨਾਂ ਦਾ ਜਿਹੜੇ ਵੀਡੀਓ।
ਹਾਂਜੀ ਬਾਪੂ ਜੀ, ਕੀ ਨਾਮ ਆਪਣਾ?
ਗੁਰਜੰਟ ਸਿੰਘ।
ਅੱਛਾ ਜੀ, ਬੱਚਾ ਆਪਣਾ ਕਦੋਂ ਤੋਂ ਹੋਇਆ ਸੀ ਗੁੰਮ?
ਕੱਲ ਹੋਇਆ ਜੀ 6:15 ਵਜੇ।
ਅੱਛਾ ਜੀ।
ਚੱਕ ਕੇ ਲੈ ਗਏ।
ਅੱਛਾ ਜੀ, ਤੇ ਪੁਲਿਸ ਪ੍ਰਸ਼ਾਸਨ ਦਾ ਕਿਵੇਂ ਸਹਿਯੋਗ ਰਿਹਾ ਤੁਹਾਨੂੰ ਜੀ?
ਪੁਲਿਸ ਪ੍ਰਸ਼ਾਸਨ ਦਾ ਜੀ ਬਹੁਤ ਸਹਿਯੋਗ ਰਿਹਾ। ਸਾਰਾ ਕੁਝ ਪੁਲਿਸ ਪ੍ਰਸ਼ਾਸਨ ਨੇ ਮਿਹਨਤ ਕੀਤੀ ਆ, ਉਹਦੇ ਸਹਿਯੋਗ ਨਾਲੇ ਹੋਇਆ। ਉਸ ਤੋਂ ਉਪਰੰਤ ਸਾਡੇ ਐਮਐਲਏ ਸਾਹਿਬ ਗੱਜਣ ਮਾਜਰਾ ਸਾਹਿਬ ਜੀ ਨੇ ਬਹੁਤ ਨਿੱਜੀ ਦਿਲਚਸਪੀ ਨਾਲ ਇਨ ਟੱਚ ਰਹਿ ਕੇ ਪ੍ਰਸ਼ਾਸਨ ਨਾਲ ਸਾਰੀ ਪਲ ਪਲ ਦੀ ਫੀਡਬੈਕ ਲੈ ਕੇ ਮਤਲਬ ਪੂਰੀ ਮਿਹਨਤ ਨਾਲ ਜਿਹੜਾ ਸਾਡਾ ਬੱਚਾ ਸਾਨੂੰ ਦੇਤਾ ਸਹੀ ਸਲਾਮਤ, ਤੇ ਇਹ ਘਿਨਾਉਣਾ ਕੰਮ ਕਰਨ ਵਾਲਿਆਂ ਦਾ ਤੇ ਉਹਨਾਂ ਦਾ ਹਸ਼ਰ ਵੀ ਬਹੁਤ ਮਾੜਾ ਕੀਤਾ।
ਹਾਂਜੀ ਡੀਐਸਪੀ ਸਾਹਿਬ, ਕਿਵੇਂ ਕੀਤੀ ਇਹ ਕਾਰਵਾਈ ਸਾਰੀ ਨੂੰ ਕਿਵੇਂ?
ਇਹ ਜਿਹੜੀ ਕੱਲ ਮੰਦਭਾਗੀ ਘਟਨਾ ਵਾਪਰੀ ਸੀਗੀ 6 ਵਜੇ ਦੇ ਕਰੀਬ, ਸੂਚਨਾ ਮਿਲਦੇ ਸਾਰ ਨਾ ਐਸਐਸਪੀ ਖੰਨਾ ਦੀ ਰਹਿਨੁਮਾਈ ਦੇ ਵਿੱਚ ਇਹ ਆਪਰੇਸ਼ਨ ਸ਼ੁਰੂ ਹੋਇਆ। ਅਲੱਗ-ਅਲੱਗ ਟੀਮਾਂ, ਸੀਆਈਏ, ਐਸਐਚਓ ਮਲੌਦ, ਮੈਂ ਡੀਐਸਪੀ ਪਾਇਲ ਤੇ ਸਪੈਸ਼ਲ ਬ੍ਰਾਂਚ, ਟੈਕਨੀਕਲ ਸੈੱਲ, ਇਹ ਸਾਰਿਆਂ ਦੀ ਇੱਕ ਜਿਹੜੀ ਜ਼ਿਲ੍ਹੇ ਦੀ ਟੀਮ ਸੀਗੀ, ਇਹਨਾਂ ਨੇ ਆਪਰੇਸ਼ਨ ਸ਼ੁਰੂ ਕੀਤਾ ਤੇ ਅਸੀਂ ਕੈਮਰੇ ਖੰਗਾਲਣੇ ਸ਼ੁਰੂ ਕੀਤੇ ਤੇ ਕੈਮਰੇ ਖੰਗਾਲਦੇ ਖੰਗਾਲਦੇ ਅਸੀਂ ਇਹਨਾਂ ਦੀ ਲੋਕੇਸ਼ਨ ਜਿਹੜੀ ਉਹ ਟਰੇਸ ਕਰਦੇ ਰਹੇ ਤੇ ਨਾਲੇ ਇਹਨਾਂ ਦਾ ਜਿਹੜੇ ਵੀਡੀਓ ਫੁਟੇਜ ਸੀਗੀਆਂ ਉਹ ਸਾਨੂੰ ਰਾਤ 1:30 ਵਜੇ ਤੱਕ ਕਲੀਅਰ ਹੋ ਗਿਆ ਸੀਗਾ। ਉਸ ਤੋਂ ਬਾਅਦ ਫਿਰ ਅਸੀਂ ਜੁਆਇੰਟ ਆਪਰੇਸ਼ਨ ਪਟਿਆਲਾ, ਮਲੇਰਕੋਟਲਾ, ਖੰਨਾ, ਫਤਿਹਗੜ੍ਹ ਸਾਹਿਬ, ਇਹਨਾਂ ਜ਼ਿਲ੍ਹਿਆਂ ਦੇ ਨਾਲ ਅਸੀਂ ਇਹਨਾਂ ਨੂੰ ਆਪਣੀ ਲੋਕੇਸ਼ਨ ਉਹਨਾਂ ਦੀ ਸ਼ੇਅਰ ਕਰਦੇ ਰਹੇ, ਕਿਉਂਕਿ ਉਹਨਾਂ ਦੀ ਕਾਲ ਜਿਹੜੀ ਸੀ ਉਹ ਇਹਨਾਂ ਦੇ ਦਾਦਾ ਜੀ ਨੂੰ ਆਉਂਦੀ ਰਹੀ ਸੀ ਫਿਰੌਤੀ ਦੀ। 60 ਲੱਖ ਰੁਪਏ ਉਹਨਾਂ ਨੇ ਡਿਮਾਂਡ ਕੀਤੀ ਸੀ, ਫਿਰ ਅਖੀਰ 'ਚ ਆ ਕੇ 30 ਲੱਖ ਤੇ ਖੜ੍ਹ ਗਏ ਸੀ।
ਤੇ ਜਦੋਂ ਉਹਨਾਂ ਦੀ ਗੱਲ ਚੱਲਦੀ ਸੀਗੀ, ਉਹਦੀ ਅਸੀਂ ਲੋਕੇਸ਼ਨ ਸਾਰੇ ਡਿਸਟ੍ਰਿਕਟਾਂ ਨੂੰ ਸ਼ੇਅਰ ਕਰਦੇ ਰਹੇ ਤਾਂ ਕਿ ਇਹ ਬੱਚਾ ਜਿਹੜਾ ਸਹੀ ਸਲਾਮਤ ਘਰ ਆ ਸਕੇ। ਤੇ ਉਸ ਵਾਹਿਗੁਰੂ ਦੀ ਕਿਰਪਾ ਨਾਲ ਬੱਚਾ ਸਹੀ ਸਲਾਮਤ ਆ ਗਿਆ ਤੇ ਉੱਥੇ ਐਨਕਾਊਂਟਰ ਹੋਇਆ ਤੇ ਜਿਹਦੇ ਵਿੱਚ ਬੰਦੇ ਜ਼ਖਮੀ ਹੋਏ ਨੇ, ਸਾਡਾ ਮੁਲਾਜ਼ਮ ਵੀ ਜ਼ਖਮੀ ਹੋਇਆ ਇੱਕ, ਤੇ ਬੱਚਾ ਆਪਣਾ ਘਰੇ ਆ ਗਿਆ ਸਹੀ ਸਲਾਮਤ।
ਪਿੰਡ ਵਾਲੇ ਦੀ ਲੈ ਲਾ ਨਾਲ ਆ ਕਰਨ ਦੀ ਲੈ ਲਓ।
ਹਾਂਜੀ।
ਜਿਹੜੀ ਇਹ ਘਟਨਾ ਵਾਪਰੀ ਸੀਗੀ ਕੱਲ੍ਹ 6:15 ਵਜੇ ਦੇ ਕਰੀਬ, ਉਸ ਦੇ ਤਹਿਤ ਪੁਲਿਸ ਨੇ ਇੱਕ ਬਹੁਤ ਚੰਗੀ ਕਾਰਵਾਈ ਕਰਕੇ ਇੱਕ ਵਧੀਆ ਆਪਣੀ ਸਾਰੇ ਜ਼ਿਲ੍ਹਿਆਂ ਦੀ ਪੁਲਿਸ ਨੇ ਲੱਗ ਕੇ ਬੱਚੇ ਨੂੰ ਸਹੀ ਸਲਾਮਤ ਘਰੇ ਲਿਆਂਦਾ। ਮੈਂ ਇੱਥੇ ਧੰਨਵਾਦ ਕਰਦਾ ਸਾਡੇ ਪੁਲਿਸ ਜ਼ਿਲ੍ਹਾ ਖੰਨਾ ਦੀ ਟੀਮ ਦਾ ਅਤੇ ਸਾਰੀ ਪੁਲਿਸ ਜ਼ਿਲ੍ਹਿਆਂ ਦੀ ਟੀਮ ਦਾ, ਅਤੇ ਉਸ ਤੋਂ ਬਾਅਦ ਮੈਂ ਪੰਜਾਬ ਸਰਕਾਰ ਦਾ ਵੀ ਧੰਨਵਾਦ ਕਰਦਾ ਜਿਨ੍ਹਾਂ ਨੇ ਇੰਨੀ ਸੁਹਿਰਦੀ ਦਿਖਾ ਕੇ ਉਹ ਬੱਚੇ ਨੂੰ ਉਹਨਾਂ ਦੇ ਘਰੇ ਸੌਂਪਣ ਆ ਰਹੇ ਨੇ। ਇਸ ਦੇ ਕਰਕੇ ਮੈਂ ਸਾਰੀ ਪੁਲਿਸ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਕਿਹੜਾ?
ਠੀਕ ਹੈ, ਬਹੁਤ ਠੀਕ। ਜਿਵੇਂ ਸੜਕਾਂ ਲਿਪਦੀਆਂ ਟੁੱਟੀਆਂ।